ਕੀਤੀ ਤੇ ਅੱਜ ਸਵੇਰੇ ਜਦੋਂ ਮੇਰੀ ਗੱਲ ਹੋਈ ਇਹਨਾਂ ਦੇ ਮਿਸਿਜ਼ ਬਾਰੇ ਜਾਂ ਪਰਿਵਾਰ ਬਾਰੇ, ਤੇ ਮੈਨੂੰ ਮਿਲਣ ਦੀ ਚਾਹਤ ਹੋਈ। ਤੇ ਇਹਨਾਂ ਦੀਆਂ ਗੱਲਾਂ ਬਾਤਾਂ, ਇਹਨਾਂ ਦਾ ਹੌਸਲਾ, ਇਹ ਦੇਖਿਆ ਕਿ ਸਾਡੇ ਲੋਕ ਤੰਦਰੁਸਤ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਅਪਾਹਿਜ ਸਮਝਦੇ, ਤੇ ਲੇਕਿਨ ਇਹ ਅਪਾਹਿਜ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਇੰਨੇ ਬੁਲੰਦੀਆਂ ਤੇ ਲੈ ਕੇ, ਇਹਨਾਂ ਦਾ ਹੌਸਲਾ ਜਿਹੜਾ ਨਾ, ਕੰਮ ਕਰਨ ਦੀ ਕਲਾ ਵਾ ਔਰ ਕੰਮ ਕਰਨ ਦਾ ਟੈਲੈਂਟ ਹੈ, ਇਹਨਾਂ 'ਚ ਹੁਨਰ ਹੈ, ਇੱਕ ਜੋਸ਼ ਹੈ।
ਕਾਫੀ ਜ਼ਿੰਦਗੀ 'ਚ ਆਪਾਂ ਉਤਾਰ ਚੜ੍ਹਾਅ ਵੇਖੇ ਪਤੀ ਪਤਨੀ ਨੇ, ਲੇਕਿਨ ਇਸ ਤਰ੍ਹਾਂ ਆਪਣੇ ਆਪ ਨੂੰ ਕਦੀ ਆਪਾਂ ਵਿਕਲਾਂਗ ਨਹੀਂ ਸਮਝਿਆ। ਤੁਹਾਡਾ amritsar ਰਸ ਆ ਗਿਆ। ਬਹੁਤ ਅੱਛੇ ਲੋਕ ਨੇ ਇੱਥੋਂ ਦੇ। ਚਾਹੇ ਉਹ ਰੈਸਟੋਰੈਂਟ ਤੇ ਜਾਈਏ, ਉੱਥੇ ਫੋਨ ਕਰੀ ਜਾਏ ਵੀ ਸਰ, I am disable, ਆਪਣਾ ਆਰਡਰ ਨੰਬਰ ਇਹ ਹੈਗਾ, ਸਰ ਪਲੀਜ਼ ਆਰਡਰ ਬਾਹਰ ਭੇਜ ਦੇਂਗੇ। ਉਹ ਬਾਹਰ ਦਾ ਆਰਡਰ ਪਹੁੰਚਾ ਦਿੰਦੇ ਨੇ। ਤੇ ਮੈਂ ਆਪਣੇ ਤੋਂ ਥੱਲੇ ਵੇਖੇ ਨੇ, ਜ਼ਿੰਦਗੀ ਇੰਨੀ ਉਮਰ ਹੋ ਗਈ ਹੈ, ਆਪਣੇ ਤੋਂ ਥੱਲੇ ਦੇ ਵੇਖੇ ਜਿਹੜੇ ਰੇਂਗ ਕੇ ਚੱਲਦੇ ਨੇ। ਮੈਂ ਕਹਿੰਦਾ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ, ਆਪਣੀ ਇੱਕ ਲੱਤ ਤੇ ਚੱਲ ਪਾ ਰਿਹਾ ਵਾਂ।
ਦੇਗਾ ਕੰਮ, ਪਰ ਸਾਨੂੰ ਕੰਮ ਕੋਈ ਨਹੀਂ ਦਿੰਦਾ ਸੀ, ਸਾਡਾ ਮਜ਼ਾਕ ਉਡਾਇਆ ਜਾਂਦਾ ਸੀ, ਲੇਕਿਨ ਅਸੀਂ ਕਦੀ ਉਹਨੂੰ ਜਵਾਬ ਨਹੀਂ ਦਿੰਦੇ ਸੀ ਸਰ ਜੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤਾਂ ਮੈਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਜਿਸ ਜਗ੍ਹਾ ਦੇ ਉੱਤੇ ਲੈ ਕੇ ਆਏ ਹਾਂ, ਸਭ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇੱਕ ਮੇਰੇ ਨਾਲ ਇੱਕ ਜੋ ਜੋੜੇ ਨੂੰ ਤੁਸੀਂ ਦੇਖ ਰਹੇ ਹੋ, ਇਹਨਾਂ ਦਾ ਨਾਮ ਹੈ ਪ੍ਰਵੀਨ ਕੁਮਾਰ, ਤਾਂ ਇਹਨਾਂ ਦੇ ਮਿਸਿਸ ਦਾ ਨਾਮ ਹੈ ਸਰੋਜ ਰਾਣੀ। ਤਾਂ ਜੋ ਰੱਬ ਵੱਲੋਂ ਕਹਿ ਲਈਏ ਤਾਂ ਮਾਰ ਤਾਂ ਵੱਜੀ ਆ, ਲੇਕਿਨ ਹੌਸਲੇ ਇੰਨੇ ਕੁ ਬੁਲੰਦ ਨੇ ਕਿ ਆਪਣੇ ਹੱਥੀਂ ਕਿਰਤ ਕਰਕੇ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਕਰ ਰਹੇ ਨੇ। ਲੇਕਿਨ ਇਸ ਦੇ ਨਾਲ ਹੀ ਇੱਕ ਚੀਜ਼ ਇਹ ਵੀ ਤੁਹਾਨੂੰ ਦੱਸ ਦਈਏ ਕਿ 2 ਦਿਨ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਕਿ ਜੋ ਇਹਨਾਂ ਵੱਲੋਂ ਹੈਲਮਟ ਪਾਇਆ ਹੁੰਦਾ ਟੁੱਟਾ, ਲੇਕਿਨ ਜੋ ਦਲਜੀਤ ਸਿੰਘ ਜੀ ਹੈਗੇ ਨੇ, ਅਕਸਰ ਸਮਾਜ ਸੇਵਾ ਕਰਦੇ ਰਹਿੰਦੇ ਨੇ, ਅਕਸਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਇਹਨਾਂ ਦੀਆਂ ਚਰਚਾਵਾਂ ਜਿਹੜੀਆਂ ਰਹਿੰਦੀਆਂ ਨੇ, ਤਾਂ ਇਹਨਾਂ ਵੱਲੋਂ ਉਹਨਾਂ ਦਾ ਹੈਲਮਟ ਤੋੜ ਕੇ ਤਾਂ ਉਹਨਾਂ ਨੂੰ ਨਵਾਂ ਹੈਲਮਟ ਦੇ ਦਿੱਤਾ ਜਾਂਦਾ। ਤਾਂ ਸਭ ਤੋਂ ਪਹਿਲਾਂ ਤਾਂ ਦਲਜੀਤ ਜੀ, ਤੁਸੀਂ ਇੱਥੇ ਆਏ ਹੋ ਅੱਜ, ਕੀ ਮਕਸਦ ਕੀ ਹੈਗਾ ਅੱਜ ਇੱਥੇ ਆਉਣ ਦਾ ਤੁਹਾਡਾ ਖਾਸ ਤੌਰ ਤੇ?
ਦੇਖੋ ਜੀ, ਜਦੋਂ ਅਸੀਂ ਉਹ ਹੈਲਮਟ ਦਿੱਤਾ ਸੀਗਾ, ਉਹ ਤੋਂ ਬਾਅਦ ਚ ਮੇਰਾ ਇਹਨਾਂ ਨਾਲ ਫੋਨ ਤੇ ਗੱਲਬਾਤ ਹੁੰਦੀ ਸੀਗੀ ਤੇ ਜਦੋਂ ਉਹਨਾਂ ਦਾ ਮੈਂ ਘਰ ਦੇ ਬਾਰੇ ਪੁੱਛਿਆ ਤੇ ਇਹਨਾਂ ਦਾ ਮੈਂ ਹੌਸਲਾ ਵੇਖ ਕੇ ਮੈਨੂੰ ਇਹਦੇ ਜਜ਼ਬੇ ਨੂੰ ਸਲਾਮ ਕਿ ਇਹਨਾਂ ਨੇ ਜਦੋਂ ਗੱਲਬਾਤ ਕੀਤੀ ਤੇ ਅੱਜ ਸਵੇਰੇ ਜਦੋਂ ਮੇਰੀ ਗੱਲ ਹੋਈ ਇਹਨਾਂ ਦੇ ਮਿਸਿਜ਼ ਬਾਰੇ ਜਾਂ ਪਰਿਵਾਰ ਬਾਰੇ, ਤੇ ਮੈਨੂੰ ਮਿਲਣ ਦੀ ਚਾਹਤ ਹੋਈ ਕਿ ਮੈਂ ਜਦੋਂ ਇਹਨਾਂ ਘਰ ਆ ਕੇ ਦੇਖਿਆ ਤੇ ਇਹਨਾਂ ਦੀਆਂ ਗੱਲਾਂ ਬਾਤਾਂ, ਇਹਨਾਂ ਦਾ ਹੌਸਲਾ, ਇਹ ਦੇਖਿਆ ਕਿ ਸਾਡੇ ਲੋਕ ਤੰਦਰੁਸਤ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਅਪਾਹਿਜ ਸਮਝਦੇ ਤੇ ਲੇਕਿਨ ਇਹ ਅਪਾਹਿਜ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਇੰਨੇ ਬੁਲੰਦੀਆਂ ਤੇ ਲੈ ਕੇ, ਇਹਨਾਂ ਦਾ ਹੌਸਲਾ ਜਿਹੜਾ ਨਾ, ਕੰਮ ਕਰਨ ਦੀ ਕਲਾ ਵਾ ਔਰ ਕੰਮ ਕਰਨ ਦਾ ਟੈਲੈਂਟ ਹੈ, ਇਹਨਾਂ 'ਚ ਹੁਨਰ ਹੈ, ਇੱਕ ਜੋਸ਼ ਹੈ ਕਿ ਅਸੀਂ ਕਿਸੇ ਨੂੰ ਇੱਕ ਕੰਮ ਤੇ ਲਵਾ ਸਕਦੇ ਹਾਂ, ਅਸੀਂ ਕਿਸੇ ਦੀ ਹੈਲਪ ਕਰ ਸਕਦੇ ਹਾਂ, ਜੇ ਅੱਜ ਕੋਈ ਸਾਡੀ ਸਪੋਰਟ ਕਰਦੇ। ਸੋ ਇਹਨਾਂ ਦਾ ਜਿਹੜਾ ਹੌਸਲੇ ਵਾਲੀ ਗੱਲ ਸੀ ਜਾਂ ਇਹ ਬੁਲੰਦੀਆਂ ਵਾਲੀ ਗੱਲ ਸੀ, ਮੈਂ ਮੀਡੀਆ ਤੱਕ, ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਹੌਸਲਾ ਵਾ, ਉਹਦੇ ਵੱਲ ਵੇਖ ਕੇ ਕਿਸੇ ਨੂੰ ਸੇਧ ਮਿਲੇ। ਜਿਹੜੇ ਲੋਕ ਆਲਸੀ ਹੋ ਚੁੱਕੇ ਨੇ, ਉਹਨਾਂ ਵੱਲ ਇਹ ਇੱਕ ਬਹੁਤ ਵੱਡੀ ਸੇਧ ਦਾ ਕੰਮ ਕਰੇਗੀ, ਇੱਕ ਮੀਲ ਪੱਥਰ ਦਾ ਕੰਮ ਕਰੂਗੀ ਕਿ ਜਿਹੜੇ ਲੋਕ ਆਪਣੇ ਆਪ ਨੂੰ ਸਮਝਦੇ ਅਸੀਂ ਕੁਝ ਨਹੀਂ ਕਰ ਸਕਦੇ, ਇਹ ਉਹਨਾਂ ਨੂੰ ਇੱਕ ਸੇਧ ਦੇਗੀ। ਜੇ ਮੰਨ ਲਓ ਨਕਾਰਿਆਂ ਨੂੰ, ਨਿਕੰਮਿਆਂ ਨੂੰ ਕੰਮ ਦੇ ਸਕਦੇ ਆ, ਜੇ ਕਿਸੇ ਨੂੰ ਪੜ੍ਹਾ ਸਕਦੇ, ਕਿਸੇ ਨੂੰ ਲਿਖਾ ਸਕਦੇ, ਇਹਨਾਂ ਦੇ ਹੱਥਾਂ ਵਿੱਚ ਉਹ ਕਲਾ ਵਾ, ਇਹਨਾਂ ਦੇ ਹੱਥਾਂ ਵਿੱਚ ਉਹ ਆਰਟ ਹੈਗਾ ਕਿ ਜਿਹੜੇ ਇਹ ਆਪਣੇ ਸੋਸ਼ਲ ਵਰਕਰ ਦਾ ਵੀ ਕੰਮ ਕਰਦੇ ਆ ਔਰ ਕਰੋਨਾ ਕਾਲ ਦੇ ਵਿੱਚ ਇਹਨਾਂ ਬੜੀਆਂ ਸੇਵਾਵਾਂ ਕੀਤੀਆਂ। ਤੇ ਮੇਰਾ ਖਿਆਲ ਸੀ ਕਿ ਉਹ ਚੀਜ਼ ਜਿਹੜੀ ਹੈ ਮੈਂ ਲੋਕਾਂ ਤੱਕ ਲੈ ਕੇ ਆਵਾਂ ਤੇ ਉਹ ਅੱਜ ਮੀਡੀਆ ਜਿਹੜਾ ਉਹ ਇਸ ਚੀਜ਼ ਨੂੰ ਅੱਗੇ ਉਭਾਰ ਕੇ ਲੈ ਕੇ ਆਏਗਾ ਤਾਂ ਜੋ ਲੋਕਾਂ ਨੂੰ ਇੱਕ ਸੇਧ ਮਿਲ ਸਕੇ।
ਇੱਕ ਸਰ, ਤੁਸੀਂ ਜਿਹੜੀ ਵੀਡੀਓ ਦੇ ਵਿੱਚ ਇਹਨਾਂ ਦਾ ਹੈਲਮਟ ਤੋੜਿਆ, ਉਸ ਹੈਲਮਟ ਨੂੰ ਤੋੜਨ ਦਾ ਕਾਰਨ ਕੀ ਸੀਗਾ? ਨਵਾਂ ਹੈਲਮਟ ਦਿੱਤਾ ਤੁਸੀਂ, ਚਲੋ ਵਧੀਆ ਗੱਲ ਹੈ ਕਿ ਜੇ ਆਪਾਂ ਕਾਨੂੰਨੀ ਤੌਰ ਤੇ ਦੇਖਿਆ ਜਾਏ, ਜਾਨ ਦੀ ਸੁਰੱਖਿਆ ਵਾਸਤੇ ਵਧੀਆ ਚੀਜ਼ ਆ ਰੂਲ ਫੋਲੋ ਕਰਨੇ, ਹੈਲਮਟ ਪਾਉਣਾ, ਕਿ ਜਾਨੀ ਕੋਈ ਨੁਕਸਾਨ ਨਹੀਂ ਹੁੰਦਾ। ਤਾਂ ਉਹ ਹੈਲਮਟ ਦੇਣ ਦਾ ਮੇਨ ਮੁੱਖ ਕਾਰਨ ਕੀ ਸੀਗਾ? ਹੈਲਮਟ ਤਾਂ ਇਹਨਾਂ ਕੋਲ ਵੀ ਸੀਗਾ।
ਇਹ ਹੈਲਮਟ ਹੈਗਾ ਸੀ ਜੀ। ਬਹੁਤ ਸਾਰੇ ਲੋਕ ਜਿਹੜੇ ਅੱਜ ਵੀ ਮੈਂ ਉਹਨਾਂ ਇਸ ਗੱਲ ਨੂੰ ਹੋਰ ਲੋਕਾਂ ਤੱਕ ਵੀ ਪਹੁੰਚਾਉਣਾ ਚਾਹੁੰਦਾ, ਜੋ ਲੋਕ ਹੈਲਮਟ ਜਿਹੜਾ ਉਹ ਕੰਨਾਂ ਦੇ ਉੱਪਰ ਉੱਪਰ ਪਾਉਂਦੇ ਨੇ, ਜਿਹੜਾ ਲੇਬਰ ਵਾਲਾ ਹੈਲਮਟ ਹੁੰਦਾ, ਉਹ ਹੈਲਮਟ ਇਸ ਤਰ੍ਹਾਂ ਦਾ ਹੁੰਦਾ ਕਿ ਜਦੋਂ ਬੰਦਾ ਡਿੱਗਦਾ, ਉਹ ਜਦੋਂ ਟੁੱਟਦਾ, ਉਹਦੀਆਂ ਕੰਕਰਾਂ ਜਿਹੜੀਆਂ ਸਿਰ ਵਿੱਚ ਖੁੱਭ ਸਕਦੀਆਂ। ਉਹ ਇੱਕ ਇਹੋ ਜਿਹਾ ਟੁੱਟਾ ਹੈਲਮਟ ਹੁੰਦਾ, ਉਹਦੇ ਨਾਲ ਜਿਹੜਾ ਬੰਦੇ ਦੀ ਸਿਰ ਦੀ ਸੇਫਟੀ ਨਹੀਂ ਹੈਗੀ। ਉਹ ਹੈਲਮਟ ਤੋੜਨ ਦਾ ਇਹੀ ਰੀਜਨ ਸੀਗਾ ਕਿ ਲੋਕਾਂ ਨੂੰ ਦਿਖਾਇਆ ਜਾ ਵੀ ਇਹ ਕਿੰਨਾ ਇਹਦਾ ਜਿਹੜਾ ਚੂਰਾ ਹੋਇਆ, ਇਹ ਕਿੰਨੀਆਂ ਕੰਕਰਾਂ ਹੋਈਆਂ, ਇਹਦੇ ਕਿੰਨੇ ਟੋਟੇ ਹੋਏ। ਉਹਦਾ ਦੱਸਣ ਦਾ ਮਕਸਦ ਇਹ ਸੀਗਾ ਕਿ ਲੋਕਾਂ ਨੂੰ ਪਤਾ ਲੱਗ ਸਕੇ ISI ਮਾਰਕਾ ਜਿਹੜਾ ਹੈਲਮਟ ਪਾਈਏ, ਜਿਹੜੀ ਥੱਲੇ ਸੇਫਟੀ ਲੌਕ ਲਾਇਆ ਵਾ। ਬਹੁਤ ਸਾਰੇ ਲੋਕ ਜਿਹੜੇ ਆ ਉਹ ਇਸ ਤਰ੍ਹਾਂ ਕਰਦੇ ਆ ਕਿ ਜਦੋਂ ਡਿੱਗਦੇ ਨੇ, ਉਹਨਾਂ ਦੇ ਆਪਣੇ ਹੈਲਮਟ ਨਾਲ ਜਬਾੜਾ ਟੁੱਟ ਜਾਂਦਾ ਜਾਂ ਕਿਸੇ ਵੇਲੇ ਇਹੋ ਜਿਹੀ ਸੱਟ ਲੱਗਦੀ ਆ ਜਿਹੜੀ ਗੰਭੀਰ ਸੱਟ ਹੋ ਸਕਦੀ ਆ, ਜਾਨਲੇਵਾ ਸਾਬਤ ਹੋ ਸਕਦੀ। ਜਿਹੜਾ ਹੈਲਮਟ ਆ, ਜੇ ਪ੍ਰੋਪਰ ਢੰਗ ਨਾਲ ਤੁਸੀਂ ਠੀਕ ਪਾਉਂਦੇ ਹੋ ਤੇ ਉਹ ਪ੍ਰੋਪਰ ਸੇਫਟੀ ਲੌਕ ਲੱਗਾ ਤੇ ਉਹਦੇ ਨਾਲ ਸਿਰ ਨੂੰ ਸੱਟ ਤੋਂ ਬਚਾਅ ਹੋ ਸਕਦਾ। ਪਿੱਛੇ ਜਿਹੇ ਇੱਕ ਟਰਾਲੀ ਜਿਹੜੀ ਸੀ ਉਹ ਸਿਰ ਦੇ ਉੱਤੋਂ ਲੰਘ ਗਈ, ਹੈਲਮਟ ਠੀਕ ਢੰਗ ਨਾਲ ਪਾਇਆ ਸੀ ਤੇ ਉਹ ਬੰਦਾ ਉੱਠ ਕੇ ਖੜਾ ਹੋ ਗਿਆ। ਇਹ ਇੱਕ ਲੋਕਾਂ ਨੂੰ ਮੈਸੇਜ ਸੀਗਾ ਦੇਣਾ ਕਿ ਜਿਹੜਾ ਉਹ ਹੈਲਮਟ ਉਹ ਸਾਨੂੰ ਲੇਬਰ ਵਾਲਿਆਂ ਦਾ ਮਨਜ਼ੂਰ ਹੈ, ਉਹ ਇੱਕ ਜਿਹੜਾ ਬਾਈਕਰ ਆ ਜਾਂ ਕੋਈ ਐਕਟਿਵਾ ਸਕੂਟਰ ਚਲਾ ਰਿਹਾ, ਉਹ ਨਹੀਂ ਚਲਾ ਸਕਦਾ, ਲਾ ਸਕਦਾ।
ਦਲਜੀਤ ਜੀ, ਅਕਸਰ ਤੁਸੀਂ ਗੁਰੂ ਨਗਰੀ ਦੇ ਲੋਕਾਂ ਵਾਸਤੇ ਇੱਕ ਮਸੀਹਾ ਬਣ ਕੇ ਸਾਹਮਣੇ ਆਉਂਦੇ ਹੋ, ਤਾਂ ਉਸੇ ਤਰ੍ਹਾਂ ਨਾਲ ਅੱਜ ਤੁਸੀਂ ਇਸ ਘਰ ਦੇ ਵਿੱਚ ਵੀ ਪਹੁੰਚੇ ਹੋ, ਤਾਂ ਸਾਡੇ ਨਾਲ ਪ੍ਰਵੀਨ ਕੁਮਾਰ ਜੀ ਵੀ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਤੁਸੀਂ ਆਪਣੇ ਬਾਰੇ ਦੱਸੋ। ਹਾਲਾਂਕਿ ਰੱਬ ਦੀ ਮਾਰ ਜ਼ਰੂਰ ਪਈ ਹੈ, ਲੇਕਿਨ ਹੌਸਲੇ ਬੁਲੰਦ ਨੇ। ਜ਼ੋਮੈਟੋ 'ਚ ਨੌਕਰੀ ਕਰਦੇ ਹੋ?
ਹਾਂਜੀ ਹਾਂਜੀ ਸਰ, ਜ਼ੋਮੈਟੋ 'ਤੇ ਨੌਕਰੀ ਕਰਨਾ, ਇਹ ਜ਼ੋਮੈਟੋ ਤੇ ਸਾਡੇ ਵਾਸਤੇ ਜੀਵਨ ਹੈ ਸਰ। ਸਾਡੇ ਵਰਗੇ ਦਿਵਿਆਂਗਾਂ ਵਾਸਤੇ, ਜਿਨ੍ਹਾਂ ਨੂੰ ਕੋਈ ਰੋਜ਼ਗਾਰ ਨਹੀਂ ਦਿੰਦਾ, ਉਹ ਆਪਾਂ ਇੱਥੇ ਰੋਜ਼ਗਾਰ ਕਰ ਸਕਦੇ ਹਾਂ ਜੇ ਸਾਡੇ ਵਿੱਚ ਸ਼ਮਤਾ ਹੈਗੀ ਹੈ ਤੇ।
ਪਰ ਕਿਵੇਂ ਤੁਹਾਨੂੰ ਪਹਿਲਾਂ ਆਪਣੇ ਬਾਰੇ ਥੋੜਾ ਦੱਸੋ ਕਿ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਆ, ਤਾਂ ਫਿਰ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ? ਕਿਉਂਕਿ ਅਕਸਰ ਲੋਕ ਜਿਹੜਾ ਆਪਣਾ ਹੌਸਲਾ ਢਾਹ ਬਹਿੰਦੇ ਨੇ ਕਿ ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ, ਆਪਣਾ ਦਿਲੀ ਹੌਸਲਾ ਮਨੋਬਲ ਤੋੜ ਕੇ ਬਹਿ ਜਾਂਦੇ ਨੇ ਕਿ ਮੈਂ ਅੱਗੋਂ ਕੁਝ ਕਰ ਹੀ ਨਹੀਂ ਸਕਦਾ। ਤੁਸੀਂ ਕਰ ਰਹੇ ਹੋ, ਇੱਕ ਉਹਨਾਂ ਲੋਕਾਂ ਵਾਸਤੇ ਵੀ ਇੱਕ ਮੈਸੇਜ ਹੈਗਾ ਜਿਹੜੇ ਕਿ ਬਿਲਕੁਲ ਵੀ ਆਪਣਾ ਜਿਹੜਾ ਸਾਥ ਆਪਣੇ ਜ਼ਿੰਦਗੀ ਦਾ ਜੀਣ ਦਾ ਜਿਹੜਾ ਆਉਣ ਵਾਲਾ ਕੱਲ੍ਹ ਜਿਹੜਾ ਵੇਖੇ ਬਿਨਾਂ ਹੀ ਜੋ ਕਹਿ ਸਕਦਾ ਆਪਣੇ ਜੀਵਨ ਲੀਲਾ ਵੀ ਸਮਾਪਤ ਕਰ ਲੈਂਦੇ, ਕਈ ਇਹੋ ਜਿਹਾ ਮਾਹੌਲ ਵੀ ਬਣ ਜਾਂਦਾ। ਤਾਂ ਤੁਸੀਂ ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸੋ ਕਿ ਕਿਵੇਂ ਇਹ ਹਾਲਾਤ ਬਣੇ ਤੁਹਾਡੇ?
ਸਰ, ਹਾਲਾਤ ਕਾਫੀ ਜ਼ਿੰਦਗੀ 'ਚ ਆਪਾਂ ਉਤਾਰ ਚੜ੍ਹਾਅ ਵੇਖੇ ਪਤੀ ਪਤਨੀ ਨੇ, ਲੇਕਿਨ ਇਸ ਤਰ੍ਹਾਂ ਆਪਣੇ ਆਪ ਨੂੰ ਕਦੀ ਆਪਾਂ ਵਿਕਲਾਂਗ ਨਹੀਂ ਸਮਝਿਆ, ਕਿਉਂਕਿ ਮੈਂ ਸਾਈਕਲ ਵੀ ਚਲਾ ਲੈਂਦਾ ਸਾਂ। ਜੋ ਸੋਚਿਆ ਉਹ, ਜੋ ਸਿੱਖਣਾ ਚਾਹਿਆ ਉਹ ਸਿੱਖ ਲਿਆ। ਤੇ ਬਾਅਦ ਇੱਥੇ ਆਏ ਤੇ ਇੱਥੇ ਫਿਰ ਆਪਣਾ ਜ਼ੋਮੈਟੋ ਦਾ ਕੰਮ ਸ਼ੁਰੂ। ਕਿਸੇ ਨੂੰ ਕੋਈ ਦਿਵਿਆਂਗ ਭਰਾ ਹੈਗਾ ਸੀ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਆਪਣਾ ਕਿਵੇਂ ਕੰਮ ਕਰਦੇ ਹੈਗਾ? ਕਹਿੰਦਾ ਠੀਕ ਹੈ। ਕਿਉਂਕਿ ਚੰਡੀਗੜ੍ਹ ਵੀ ਆਪਾਂ ਇਹਨਾਂ ਦੇ ਇਲਾਜ ਕੁਝ ਇਹਨਾਂ ਡੇਮਾ ਸੀ ਮੈਂ ਵਾਈਫ ਦੇ, ਇਹਨਾਂ ਦਾ ਇਲਾਜ ਕਰਾਉਣ ਚੰਡੀਗੜ੍ਹ ਗਏ ਸਾਂ। ਉੱਥੇ ਵੀ ਆਪਾਂ ਰੂਮ ਲੈ ਕੇ ਤੇ 2-3 ਮਹੀਨੇ ਰੁਕੇ ਸਾਂ, ਕਿਉਂਕਿ ਡੇਲੀ ਸਾਨੂੰ ਅਪ ਡਾਊਨ ਕਰਨਾ ਪੈਂਦਾ ਸੀ। ਤੇ ਉੱਥੇ ਵੀ ਆਪਾਂ ਵੇਖਿਆ ਡਿਸੇਬਲਾਂ ਨੂੰ ਵੀ ਜ਼ੋਮੈਟੋ ਦਾ ਕੰਮ ਵਿੱਚ ਚੰਗਾ ਕੰਮ ਕਰ ਰਹੇ ਨੇ। ਫਿਰ ਮੈਂ ਵੀ ਗੱਡੀ ਨੂੰ ਪਹੀਆ ਲਗਵਾ ਕੇ ਇੱਕ ਕੰਮ ਸ਼ੁਰੂ ਕਰ ਦਿੱਤਾ। ਠੀਕ ਹੈ ਕੰਮ।
ਪਹਿਲਾਂ ਕਿੱਥੇ ਰਹਿੰਦੇ ਸੀਗੇ ਤੁਸੀਂ ਤੇ ਇੱਥੇ ਕਿੰਨੀ ਸਮਾਂ ਹੋ ਗਿਆ ਤੁਹਾਨੂੰ ਰਹਿੰਦਿਆਂ?
ਸਰ, ਇੱਥੇ 4-5 ਮਹੀਨੇ ਹੋ ਚਲੇ ਨੇ। ਤੇ ਪਹਿਲੇ ਆਪਾਂ ਕਪੂਰਥਲੇ ਹੈਗੇ ਸੀ, ਤੇ ਉੱਥੇ ਵੀ ਜਿਵੇਂ ਕਿ ਇਹ ਲੱਗਾ ਚਲੋ 2-2.5 ਸਾਲ ਸਾਨੂੰ ਪੰਜਾਬ 'ਚ ਹੋ ਗਏ ਨੇ। ਉੱਥੇ ਮੇਰੇ ਵਾਈਫ ਕਰਦੇ ਸੀ ਕੰਪਨੀ 'ਚ ਕੰਮ। ਉਹ ਕੰਪਨੀ 'ਚ ਲੁਧਿਆਣੇ ਤੋਂ ਵੈਲਫੇਅਰ ਆਫਿਸ ਹੈਗਾ ਜਿਹੜਾ ਦਿਵਿਆਂਗਾਂ ਵਾਸਤੇ ਖਾਸ ਹੈਗਾ, ਜਿਹੜਾ ਦਿਵਿਆਂਗਾਂ ਨੂੰ ਜੋ ਪ੍ਰੋਵਾਈਡ ਕਰਵਾਉਂਦਾ। ਤੇ ਸਾਨੂੰ ਉੱਥੇ ਮੇਰਾ ਇੰਟਰਵਿਊ ਹੋਇਆ ਸੀ, ਪਰ ਉੱਥੇ ਇੰਟਰਵਿਊ ਹੋ ਗਿਆ ਤਾਂ ਸਿਲੈਕਟ ਵੀ ਕਰ ਲਿਆ ਉਹਨਾਂ, ਸਾਨੂੰ ਡੇਟ ਵੀ ਦੇ ਦਿੱਤੀ। ਇੱਥੇ ਆਏ ਤੇ ਇਹ ਕਹਿਣ ਲੱਗੇ ਵੀ ਤੁਹਾਡੇ ਦੋਨੋਂ ਹੱਥਾਂ 'ਚ ਸਟਿੱਕਾਂ ਹੈਗੀਆਂ ਨੇ, ਤੇ ਤੁਸੀਂ ਫਿਸਲ ਸਕਦੇ ਹੈਗੇ ਹੋ। ਜਿਵੇਂ ਤੁਸੀਂ ਦੋਨੋਂ ਡਿਸੇਬਲ ਹੈਗਾ, ਤੁਹਾਨੂੰ ਰੋਜ਼ਗਾਰ ਵੀ ਚਾਹੀਦਾ, ਇਹ ਤੁਹਾਡੀ ਜਗ੍ਹਾ ਇਹਨਾਂ ਨੂੰ ਦੇ ਦਿਓ, ਕੋਈ ਦਿੱਕਤ? ਮੈਂ ਕਿਹਾ ਜੀ ਕੋਈ ਦਿੱਕਤ ਨਹੀਂ। ਇਹ ਵੀ ਕਹਿਣ ਲੱਗੇ ਵੀ ਕੋਈ ਨਹੀਂ, ਕਰ ਲਾਂਗੇ। ਕਿਸ ਹੁਣ ਜੋ ਕੰਮ ਵਾਸਤੇ ਐਸਾ ਕੰਮ ਤਾਂ ਕਰਨਾ ਹੀ ਸੀ। ਤੇ ਫਿਰ ਇਹਨਾਂ ਨੇ ਇਹਨਾਂ ਨੂੰ ਦੇ ਦਿੱਤੀ। ਹੁਣ ਘਰ ਤੇ ਮੈਂ ਫ੍ਰੀ ਰਹਿੰਦਾ ਸਾਂ, ਤੇ ਕਾਫੀ ਮੈਂ ਵੀ ਕਾਫੀ ਕੰਮ ਜੀ ਮੈਂ ਸੋਚਿਆ ਕਿ ਸ਼ਹਿਰ ਕਾਫੀ ਵੱਡਾ ਹੈਗਾ ਕਪੂਰਥਲਾ, ਜੋਬ ਮਿਲ ਜਾਏਗੀ, ਲੇਕਿਨ ਕੰਮ ਨਹੀਂ ਮਿਲਿਆ ਹੈਗਾ। ਤੇ ਫਿਰ ਥੋੜ੍ਹਾ ਮਹਿਸੂਸ ਹੋਇਆ ਮੈਨੂੰ ਵੀ ਆਪਣਾ ਘਰ ਖੁਦ ਬੈਠਾ ਨਹੀਂ, ਜਨਾਨੀ ਜਾਂਦੀ ਹੈਗੀ ਕੰਮ ਕਰਦੇ। ਤੇ ਫਿਰ ਆ ਕੇ ਇਹ ਉਹ ਮਨ ਵਿੱਚ ਪਹਿਲੇ ਹੀ ਸੀ ਮੇਰੇ, ਮੈਂ ਦਿਵਿਆਂਗਾਂ ਨੂੰ ਵੇਖਿਆ ਸੀ, ਮੈਂ ਪਹੀਆ ਲਵਾ ਕੇ ਤੇ ਆਪਣਾ ਸ਼ੁਰੂ ਕਰ ਲਈ ਇਹ ਕੰਮ। ਕਿਉਂ ਉੱਥੇ ਮੇਰਾ ਦੂਜੀ ਬਗੈਰ ਪਹੀਆ ਚਲਾਉਂਦਾ ਦਾ ਐਕਸੀਡੈਂਟ ਹੋ ਗਿਆ ਸੀ, ਤੇ ਇਹ ਰੋਡ ਪਈ ਹੈ ਮੇਰੇ ਲੱਤ ਦੇ ਵਿੱਚ। ਇਹ ਇੱਥੇ ਆ ਕੇ ਥੋੜ੍ਹੀ ਇਹ ਸਮੱਸਿਆ ਹੈਗੀ ਹੈ ਵੀ ਮੈਂ ਜ਼ਿਆਦਾ ਟਾਈਮ ਨਹੀਂ ਕਰ ਪਾਉਂਦਾ ਹੈਗਾ, ਲੇਕਿਨ ਇਹ ਵੀ ਆਪਣੇ ਗੁਜ਼ਾਰੇ ਵਾਸਤੇ, ਆਪਣੀ ਦਾਲ ਰੋਟੀ ਵਾਸਤੇ ਕਮਾ ਜਾਂਦਾ ਵਾਂ ਜੀ।
ਪਰ ਜਦੋਂ ਆਰਡਰ ਆਉਂਦਾ ਤਾਂ ਕਿੰਨਾ, ਜਦੋਂ ਤੁਸੀਂ ਕਿਸੇ ਨੂੰ ਆਰਡਰ ਦੇਣ ਜਾਂਦੇ ਹੋ ਤਾਂ ਅੱਗੋਂ ਕਈ ਵਾਰੀ ਅਗਲੇ ਵੀ ਕਹਿੰਦੇ ਹੋਣਗੇ ਜਿਨ੍ਹਾਂ ਵੱਲ ਵੀ ਜਾਂਦੇ ਹੋ ਜਾਂ ਹਾਲਾਤ ਦੇਖ ਕੇ ਕੋਈ ਸ਼ਾਬਾਸ਼ੀ ਕੋਈ ਦਿੰਦਾ ਜਾਂ?
ਨਹੀਂ ਸਰ, ਐਸਾ ਕੁਛ ਨਹੀਂ। ਮੈਨੂੰ ਇੱਥੋਂ ਦੇ ਮੈਂ ਕਹਿੰਦਾ ਮੈਨੂੰ ਇਹ ਤੁਹਾਡਾ amritsar ਰਸ ਆ ਗਿਆ। ਬਹੁਤ ਅੱਛੇ ਲੋਕ ਨੇ ਇੱਥੋਂ ਦੇ। ਚਾਹੇ ਉਹ ਰੈਸਟੋਰੈਂਟ ਤੇ ਜਾਈਏ, ਉੱਥੇ ਫੋਨ ਕਰੀ ਜਾਏ ਵੀ ਸਰ, I am disable, ਆਪਣਾ ਆਰਡਰ ਨੰਬਰ ਇਹ ਹੈਗਾ, ਸਰ ਪਲੀਜ਼ ਆਰਡਰ ਬਾਹਰ ਭੇਜ ਦੇਂਗੇ। ਉਹ ਬਾਹਰ ਦਾ ਆਰਡਰ ਪਹੁੰਚਾ ਦਿੰਦੇ ਨੇ ਤੇ ਕਸਟਮਰ ਨੂੰ ਕਹਿ ਹੈ ਤੇ ਉਹ ਆਪੇ। ਸਭ ਤੋਂ ਵੱਡੀ ਗੱਲ ਹੈ, ਸਾਡੀ ਇਹ ਜ਼ੋਮੈਟੋ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈਗਾ। ਇਹਨੇ ਸਾਡੀ ਜਿਹੜੀ UDID ਹੈਗੀ ਹੈ, ਡਿਸੇਬਲ ਪ੍ਰਮਾਣ ਪੱਤਰ, ਉਹ ਜ਼ੋਮੈਟੋ ਨਾਲ ਅਟੈਚ ਕੀਤਾ ਹੈ। ਜੇ ਰੈਸਟੋਰੈਂਟ ਤੇ ਸਾਡਾ ਆਰਡਰ ਜਾਏਗਾ, ਫਲਾਣਾ ਬੰਦਾ ਪ੍ਰਵੀਨ ਕੁਮਾਰ ਆ ਰਿਹਾ ਹੈ, ਡਿਸੇਬਲ ਹੈਗਾ ਹੈ, ਠੀਕ ਹੈ, ਉਹਨਾਂ ਪਹਿਲੇ ਪਤਾ ਲੱਗ ਜਾਂਦਾ। ਕਈ ਤਾਂ ਵਿਚਾਰੇ ਪਹਿਲੇ ਹੀ ਆਪਣਾ ਇਹ ਕਹਿ ਦਿੰਦੇ ਨੇ, ਸਰ ਤੁਸੀਂ ਉੱਥੇ ਰਿਹਾ ਜੀ, ਮੈਂ ਆਪ ਆ ਰਹੇ ਹਾਂ ਆਰਡਰ ਲੈਣ ਵਾਸਤੇ, ਆਪੇ ਆਪਣੀ ਡਿਲੀਵਰੀ ਲੈ ਜਾਂਦੇ ਨੇ।
ਬੜਾ ਵਧੀਆ ਜੀ, ਤੁਸੀਂ ਕਿਰਤ ਕਰ ਰਹੇ ਹੋ, ਲੇਕਿਨ ਕਦੇ-ਕਦੇ ਮਨ ਭਰ ਆਉਂਦਾ ਕਿ ਹਾਂ ਭਾਈ, ਰੱਬ ਨੇ ਇਹੋ ਜਿਹੀ ਮਾਰ ਮਾਰੀ ਆ ਕਿ ਕਦੀ ਮਨ ਚ ਆਉਂਦਾ ਹੋਵੇ?
ਨਹੀਂ ਸਰ, ਐਸਾ ਕੁਛ ਨਹੀਂਗਾ। ਇਸ ਤਰ੍ਹਾਂ ਮੈਂ ਆਪਣੇ ਤੋਂ ਥੱਲੇ ਵੇਖੇ ਨੇ, ਜ਼ਿੰਦਗੀ ਇੰਨੀ ਉਮਰ ਹੋ ਗਈ ਹੈ, ਆਪਣੇ ਤੋਂ ਥੱਲੇ ਦੇ ਵੇਖੇ ਜਿਹੜੇ ਰੇਂਕ ਕੇ ਚੱਲਦੇ ਨੇ। ਮੈਂ ਕਹਿੰਦਾ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ, ਆਪਣੀ ਇੱਕ ਲੱਤ ਤੇ ਚੱਲ ਪਾ ਰਿਹਾ ਵਾਂ। ਮੇਰਾ ਸਹਾਰਾ ਇਹ ਬਣੀ ਹੈਗੀ ਹੈ, ਠੀਕ ਹੈ, ਇੱਕ ਦੂਸਰੇ ਦਾ ਆਪਾਂ ਸਹਾਰਾ ਹੈਗੇ ਆ, ਇੰਨਾ ਕਾਫੀ ਹੈ ਸਾਡੇ ਵਾਸਤੇ। ਅੱਜ ਕੱਲ੍ਹ ਜਿਹੜਾ ਵਕਤ ਚੱਲ ਰਿਹਾ ਨਾ ਭਾਜੀ, ਜਿਹੜੇ ਆਪਣੇ ਹੁੰਦੇ ਨੇ ਨਾ, ਸਭ ਤੋਂ ਪਹਿਲੇ ਆਪਣੇ ਭੱਜਦੇ ਨੇ, ਲੇਕਿਨ ਬਾਹਰ ਤੁਹਾਨੂੰ ਫਿਰ ਵੀ ਸਹਾਰਾ ਮਿਲ ਜਾਂਦਾ ਹੈ। ਬਹੁਤ ਅੱਛੀ ਦੁਨੀਆ ਬਾਹਰ ਨਿਕਲੀ ਹੈ ਤੇ ਹਾਂਜੀ।
ਮਤਲਬ ਹੌਸਲੇ ਬੁਲੰਦ ਨੇ ਹਾਲੇ ਵੀ।
ਜੀ ਸਰ, ਜੀ।
ਤਾਂ ਤੁਸੀਂ ਦੱਸੋ ਜੀ, ਆਪਣੇ ਬਾਰੇ ਕੁਝ ਦੱਸੋ ਤਾਂ, ਕਿਉਂਕਿ ਜਿਸ ਤਰ੍ਹਾਂ ਨਾਲ ਤੁਹਾਡੇ ਹਸਬੰਡ ਨੇ ਦੱਸਿਆ ਕਿ ਇੱਕ ਦੂਜੇ ਦਾ ਹੌਸਲਾ ਸਹਾਰਾ ਬਣੇ ਹੋ, ਤਾਂ ਕਿਸ ਤਰ੍ਹਾਂ ਦੇ ਨਾਲ ਤੁਸੀਂ ਆਪਣੀ ਜੀਵਨ ਲੀਲਾ ਜਿਸ ਤਰ੍ਹਾਂ ਨਾਲ ਤੁਸੀਂ ਬਤੀਤ ਕਰ ਰਹੇ ਹੋ, ਕਾਰੋਬਾਰ ਦੇ ਵਿੱਚ ਗਏ ਹੋ, ਆਪਣਾ ਘਰ ਗ੍ਰਸਤੀ ਕਿਸ ਤਰ੍ਹਾਂ ਨਾਲ ਚਲਾਉਂਦੇ ਹੋ? ਕਿਉਂਕਿ ਅਗਰ ਅਸੀਂ ਹਾਈਟ ਦੀ ਗੱਲ ਕਰੀਏ ਤਾਂ ਤੁਹਾਡੀ ਹਾਈਟ ਕਿੰਨੀ ਹੈਗੀ ਹੈ?
ਮੈਂ ਸਰੋਜ ਰਾਣੀ ਜੀ, ਵਾਈਫ ਆਫ ਸ਼੍ਰੀ ਪ੍ਰਵੀਨ ਕੁਮਾਰ ਜੀ। ਤੇ ਸਰ ਜੀ, ਮੈਂ 3 ਫੁੱਟ 2 ਇੰਚ ਹਾਂ ਸਰ ਜੀ। ਤੇ ਲੋਕੀ ਮੇਰਾ ਬਹੁਤ ਮਜ਼ਾਕ ਉਡਾਉਂਦੇ ਸੀ ਪਹਿਲਾਂ, ਤੇ ਮੈਨੂੰ ਬੜਾ ਫੀਲ ਹੁੰਦਾ ਸੀ ਕਿ ਹਾਏ ਰਾਮ, ਮੈਂ ਇਸ ਦੁਨੀਆ ਵਿੱਚ ਇਕੱਲੀ ਹਾਂ। ਤੇ ਇੱਕ ਵਾਰ ਮੈਂ ਰੋਪੜ ਗਈ ਤੇ ਮੈਂ ਆਪਣੇ ਮਾਮਾ ਜੀ ਨਾਲ ਮੈਡੀਕਲ ਕਰਾਉਣ, ਉੱਥੇ ਮੈਂ ਬਹੁਤ ਬੱਚਿਆਂ ਨੂੰ ਦੇਖਿਆ ਤੇ ਦੋ ਲੜਕੀਆਂ ਸੀਗੀਆਂ। ਮੇਰੇ ਮਾਮਾ ਜੀ ਬੋਲੇ, ਬੇਟਾ ਦੇਖ, ਤੂੰ ਆਪਣੇ ਆਪ ਨੂੰ ਕਹਿੰਦੀ ਕਿ ਮੈਂ ਇਕੱਲੀ ਹਾਂ। ਮੈਨੂੰ ਉਹਨਾਂ ਨੂੰ ਦੇਖ ਕੇ ਇੰਨਾ ਹੌਸਲਾ ਹੋਇਆ ਕਿ ਨਹੀਂ, ਮੈਨੂੰ ਬਾਹਰ ਨਿਕਲਣਾ ਚਾਹੀਦਾ, ਮੈਂ ਬਾਹਰ ਨਿਕਲਾਂਗੀ ਤੇ ਮੈਂ ਕੁਝ ਕਰ ਪਾਵਾਂਗੀ ਜੀ। ਫਿਰ ਚਲੋ ਮੈਂ 10th ਤੱਕ ਪੜ੍ਹੀ ਹਾਂ, ਅੱਛਾ ਕਰਿਆ, ਟਿਊਸ਼ਨਾਂ ਪੜ੍ਹਾਈਆਂ, ਹਰ ਚੀਜ਼ ਮੈਂ ਅਨਮੈਰਿਡ ਕੀਤੀ ਹੈ। ਫਿਰ ਮੇਰੀ ਮੈਰਿਜ ਹੋ ਗਈ ਹੈ। ਉਸ ਤੋਂ ਬਾਅਦ ਅਸੀਂ ਹਸਬੈਂਡ ਵਾਈਫ ਨੇ ਬੈੱਡ ਸ਼ੀਟ ਮੈਟ ਦਾ, ਧੂਪ ਅਗਰਬੱਤੀ ਦਾ ਕੰਮ ਕੀਤਾ। ਕਰੋਨਾ ਦੀ ਮਾਰ ਕਾਰਨ ਸਾਡਾ ਕੰਮ ਥੋੜ੍ਹਾ ਡਾਊਨ ਚਲਾ ਗਿਆ। ਫਿਰ ਵੀ ਸਟਰਗਲ ਅਸੀਂ ਕਰਦੇ ਰਹੇ। ਜਿੱਥੇ ਵੀ ਜਿਸ ਵੀ ਸਟੇਟ ਵਿੱਚ ਕਹਿੰਦੇ ਤੁਹਾਨੂੰ ਉੱਥੇ ਕੰਮ ਮਿਲ ਜਾਣਾ ਹੈ, ਉੱਥੇ ਜਾਓ ਤੁਸੀਂ, ਅਸੀਂ ਚਲੇ ਜਾਂਦੇ ਸੀ। ਅਸੀਂ ਇਹ ਨਹੀਂ ਸੀ ਕਿ ਨਹੀਂ ਜਾਣਾ, ਜਾਣਾ ਸਰ ਜੀ। ਸਾਨੂੰ ਇੰਨਾ ਹੁੰਦਾ ਸੀ ਕਿ ਕੋਈ ਨਾ ਕੋਈ ਸਾਨੂੰ ਦੇਗਾ ਕੰਮ, ਪਰ ਸਾਨੂੰ ਕੰਮ ਕੋਈ ਨਹੀਂ ਦਿੰਦਾ ਸੀ, ਸਾਡਾ ਮਜ਼ਾਕ ਉਡਾਇਆ ਜਾਂਦਾ ਸੀ। ਲੇਕਿਨ ਅਸੀਂ ਕਦੀ ਉਹਨੂੰ ਜਵਾਬ ਨਹੀਂ ਦਿੰਦੇ ਸੀ ਸਰ ਜੀ। ਅਸੀਂ ਕਿਹਾ ਨਹੀਂ, ਭਗਵਾਨ ਤੇ ਭਰੋਸਾ ਰੱਖ ਕੇ ਚੱਲੋ, ਇੱਕ ਨਾ ਇੱਕ ਦਿਨ ਜ਼ਰੂਰ ਸਾਨੂੰ ਉਹ ਸਫਲਤਾ ਦੇਗਾ। ਫਿਰ ਮੇਰੇ ਹਸਬੈਂਡ ਜੀ ਨੂੰ ITC ਨੇ ਉਹ ਕੀਤਾ, ਫਿਰ ਇਹਨਾਂ ਨੇ ਮਤਲਬ ਦੇਖ ਕੇ ਉਹਨਾਂ ਨੇ ਮੈਨੂੰ ਜੋਬ ਦਿੱਤੀ। ਇਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ, ਮੇਰੇ ਨਾਲ ਰਹੇ ਉੱਥੇ।
ਮਤਲਬ ਮੈਨੂੰ ਛੱਡ ਕੇ ਵੀ ਆਣਾ, ਯਾਨੀ ਕਿ ਰੂਮ ਤੋਂ ਸਿਰਫ 100 ਮੀਟਰ ਥਾ, ਉੱਥੇ ਛੱਡ ਕੇ ਆਣਾ, ਲੈ ਕੇ ਆਣਾ ਜੀ। ਅਸੀਂ ਦੋ ਫਿਰ ਇਹਨਾਂ ਦਾ ਐਕਸੀਡੈਂਟ ਹੋਇਆ, ਫਿਰ ਅਸੀਂ ਹਸਬੈਂਡ ਵਾਈਫ ਨੇ ਖੁਦ ਮੈਨੇਜ ਕੀਤਾ। ਹਸਪੀਟਲ ਦੇ ਵਿੱਚ ਵੀ ਸਾਡੇ ਨਾਲ ਕੋਈ ਖੜਿਆ ਨਹੀਂ ਹੈ ਸਰ ਜੀ। ਲੋਕ ਆਪਣੇ ਵੀ ਉਸ ਵਕਤ ਸਰ ਜੀ ਸਾਡਾ ਸਾਥ ਛੱਡ ਗਏ ਸੀਗੇ।
ਰਿਸ਼ਤੇਦਾਰੀ ਦੂਰ ਹੁੰਦੀ ਗਈ ਜਦੋਂ ਜਦੋਂ
ਇੱਕ ਚੀਜ਼ ਆਪਾਂ ਵੇਖੀਏ, ਵੇਖੋ ਜੋ ਆਪਣਾ ਤਜਰਬਾ ਹੈਗਾ, ਆਪਾਂ ਹਸਪੀਟਲ 'ਚ ਰਹੇ, ਹਸਪੀਟਲ ਜਿਵੇਂ ਲੱਗਣ ਲੱਗਿਆ ਜਿਵੇਂ ਪਰਿਵਾਰ ਹੈ, ਨਾਲ ਦੇ ਜਿਹੜੇ ਹੈਗੇ ਸਨ ਨਾ, ਉਹ ਅੱਜ ਤੱਕ ਫੋਨ ਕਰਦੇ ਨੇ ਸਾਨੂੰ। ਆਪਾਂ ਜੇ ਉਹਨਾਂ ਨੂੰ
ਸਾਡਾ ਪਰਿਵਾਰਿਕ ਮੈਂਬਰ ਬਣ ਗਏ ਨੇ। ਮੈਂ ਜੇ ਕਦੇ ਉਹਨਾਂ ਨੂੰ ਫੋਨ ਨਾ ਕਰਾਂ, ਸਰੋਜ ਜੀ, ਅਸੀਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੇ ਆ। ਮੈਂ ਕਿਹਾ, ਨਹੀਂ, ਮੇਰੇ ਵਿੱਚ ਇਸ ਤਰ੍ਹਾਂ ਦਾ ਕੀ ਹੈ, ਤੁਸੀਂ ਮੈਨੂੰ ਦੱਸ ਸਕਦੇ। ਇੱਕ ਅਸੀਂ ਫਿਰ ਇਹਨਾਂ ਦਾ ਦੁਬਾਰਾ ਫ੍ਰੈਕਚਰ ਹੋਇਆ, ਅਸੀਂ ਚੰਡੀਗੜ੍ਹ 6 ਸੈਕਟਰ ਪੰਚਕੂਲਾ ਗਏ। ਉੱਥੇ ਇੱਕ ਮਾਤਾ ਜੀ ਤੇ ਉਹਨਾਂ ਦੀ ਵੀ ਫ੍ਰੈਕਚਰ ਹੋਈ ਲੱਤ। ਉਹ ਬੜਾ ਮਤਲਬ ਸਾਨੂੰ ਮਿਸ ਕਰਦੇ ਸੀਗੇ ਵੀ ਨਹੀਂ ਬੇਟਾ, ਤੁਸੀਂ ਮੇਰੇ ਹੋ। ਉਹਨਾਂ ਨੂੰ ਡਾਕਟਰਾਂ ਨੇ ਮਨਾ ਕਰਤਾ ਕਿ ਤੁਹਾਡਾ ਆਪਰੇਟ ਨਹੀਂ ਹੋ ਸਕਦਾ। ਉਹਨਾਂ ਨੂੰ ਉਹਨਾਂ ਨੇ ਰੈਫਰ ਕਰ ਦਿੱਤਾ ਅੰਬਾਲੇ। ਉਹ ਇੰਨਾ ਰੋਏ, ਇੰਨਾ ਰੋਏ ਕਿ ਸਾਡੇ ਵਿੱਚ ਉਹਨਾਂ ਨੇ ਪਤਾ ਨਹੀਂ ਕੀ ਦੇਖਿਆ। ਮੇਰੇ ਹਸਬੈਂਡ ਜੀ ਨੂੰ ਆਪਣੇ ਗਲੇ ਲਗਾ ਕੇ ਆਪਣੇ ਬੇਟਿਆਂ ਦੀ ਤਰ੍ਹਾਂ ਰੋਏ ਕਿ ਤੁਹਾਡੇ ਵਿੱਚ ਬਹੁਤ ਵੱਡਾ ਹੌਸਲਾ ਹੈ ਕਿ ਤੁਹਾਡੀ ਵਾਈਫ ਹੈ। ਹਰ ਚੀਜ਼ ਦੇਖੋ, ਉੱਥੇ ਵੀ ਅਸੀਂ ਇਕੱਲੇ ਸੀਗੇ, ਸਾਡੇ ਮਤਲਬ ਹੈਲਪ, ਮਤਲਬ ਮੇਰੀ ਫਰੈਂਡਸ ਵਗੈਰਾ ਚੰਡੀਗੜ੍ਹ ਰਹਿੰਦੇ ਸੀ, ਉਹ ਵੀ ਸਾਡੇ ਨਾਲ ਖੜੇ। ਸਾਨੂੰ ਬਾਹਰਲੇ ਬੰਦਿਆਂ ਨੇ ਬਹੁਤ ਸਹਿਯੋਗ ਕੀਤਾ ਸਰ ਜੀ।
ਆਪਣੇ ਨਹੀਂ ਸਾਥ ਦਿੱਤਾ, ਆਪਣੇ ਕਿਸੇ ਨੇ ਸਾਥ ਨਹੀਂ
ਸਾਥ ਨਹੀਂ ਦਿੱਤਾ, ਸਿਰਫ ਆਇਆ ਸਿਰਫ ਦੋ। ਕੋਈ ਕਹਿੰਦੇ ਸਰ ਜੀ, 1 ਰੁਪਏ ਦਾ ਭੁੱਖਾ ਨਹੀਂ ਹੁੰਦਾ, ਸਿਰਫ ਉਸ ਦਾ ਇੱਜ਼ਤ ਮਾਨ ਹੋਣਾ ਚਾਹੀਦਾ, ਉਸ ਨੂੰ ਸਿਰਫ ਹੌਸਲਾ ਦੇਣਾ ਚਾਹੀਦਾ ਕਿ ਅਸੀਂ ਤੁਹਾਡੇ ਨਾਲ ਹੈ ਜੀ।
ਕਦੀ ਮਨ ਚ ਆਉਂਦਾ ਹੈ ਕਿ ਇਹ ਚੀਜ਼ ਦਾ ਕੋਈ ਗਿਲਾ ਸ਼ਿਕਵਾ ਹੋਵੇ ਕਿ ਹਾਂ ਵੀ ਮੇਰੇ ਆਪਣੇ ਸਾਡਾ ਜੋ ਸਾਥ ਛੱਡ ਜਾਣ, ਤਾਂ ਉਸ ਤੋਂ ਬਾਅਦ ਕਿੰਨੀ ਕੁ ਔਖ ਹੁੰਦੀ ਹੈ?
ਨਹੀਂ ਸਰ, ਨਹੀਂ, ਇਸ ਤਰ੍ਹਾਂ ਦਾ ਮੈਂ ਕਦੀ ਨਹੀਂ ਕੀਤਾ, ਕਿਉਂਕਿ ਜੋ ਆਪਣੇ ਨਹੀਂ ਬਣ ਸਕੇ, ਜੋ ਤੁਸੀਂ ਹੁਣ ਦੇਖੋ ਸਾਡੇ ਸਰ ਜੀ ਹੈ, ਵੀਰ ਜੀ ਹੈ, ਦੇਖੋ ਇਹਨਾਂ ਨਾਲ ਸਾਡਾ ਕੀ ਰਿਸ਼ਤਾ, ਇਹਨਾਂ ਨਾਲ ਮਿਲੇ, ਸਾਡੇ ਨਾਲ ਇਹਨਾਂ ਦਾ ਰਿਸ਼ਤਾ ਬਣਿਆ।
ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹੂੰਗਾ ਕਿ ਕਿਹਾ ਜਾ ਰਿਹਾ ਕਿ ਤੁਹਾਡੇ 'ਚ ਟੈਲੈਂਟ ਬੜਾ, ਤੁਸੀਂ ਆਰਟ ਐਂਡ ਕਰਾਫਟ ਦਾ ਕਾਫੀ ਕੁਝ ਬਣਾ ਲੈਂਦੇ ਹੋ, ਸਿੱਖ ਲੈਂਦੇ ਹੋ, ਬੱਚਿਆਂ ਨੂੰ ਸਿਖਾ ਵੀ ਸਕਦੇ ਹੋ, ਕੀ ਇਹ ਸੱਚ ਹੈ?
ਹਾਂਜੀ ਸਰ ਜੀ, ਮੈਂ ਫਿਜ਼ੀਕਲੀ ਹੈਂਡੀਕੈਪ ਦੀ ਪ੍ਰੈਜ਼ੀਡੈਂਟ ਰਹਿ ਚੁੱਕੀ ਹਾਂ ਡਿਸਟ੍ਰਿਕਟ ਊਨਾ ਦੀ, ਔਰ ਮੇਰੇ ਹਸਬੈਂਡ ਜੀ ਤੇ ਅਸੀਂ ਮਤਲਬ ਲੋਕਾਂ ਨੂੰ ਜਿੱਦਾਂ ਇਹ ਸਰ ਜੀ ਕ੍ਰਿਤਰਿਮ ਅੰਗ ਲਗਾਣੇ, ਇਲੈਕਟ੍ਰੋਨਿਕ ਅੰਗ ਲਗਵਾਉਣੇ। ਇੱਕ ਮੇਰੀ ਫਰੈਂਡਸ ਸੀ, ਉਹਨਾਂ ਦੀ ਬਾਜੂ ਕੱਟੀ ਗਈ ਹੈ 2.5 ਲੱਖ ਦੇ ਲਾਜਪਤ ਨਗਰ, ਮੈਂ ਦਿੱਲੀ ਉਹਨਾਂ ਦੀ ਮੂਵਮੈਂਟ ਟੈਸਟਿੰਗ ਕਰਾਉਣ ਗਈ ਸੀ ਤੇ ਉਹ ਲਗਵਾਈ ਹੈ। ਮੈਂ ਬਹੁਤ ਜਿਨ੍ਹਾਂ ਨੂੰ ਰਹਿਣ ਵਾਸਤੇ ਜ਼ਮੀਨ ਨਹੀਂ ਮਿਲਦੀ ਸੀ, ਸਾਡਾ ਉਹਨਾਂ ਬੱਚਿਆਂ ਵਾਸਤੇ, ਹੈਂਡੀਕੈਪਟ ਵਾਸਤੇ ਅਸੀਂ ਉਹ ਜਾ ਕੇ ਉਹਨਾਂ ਨਾਲ ਡੀਸੀ ਸਰ ਨਾਲ ਗੱਲ ਕਰਕੇ ਕਰਾਈ ਹੈ। ਮਤਲਬ ਅਸੀਂ ਆਪਣੇ ਲਈ ਕਦੇ ਨਹੀਂ ਸੋਚਿਆ ਸਰ ਜੀ ਕਿ ਸਾਡਾ ਕੀ ਹੋਊਗਾ। ਮੈਨੂੰ ਹਰ ਕੋਈ ਆਫੀਸਰ ਇਹੋ ਗੱਲ ਕਹਿੰਦਾ ਸੀ ਕਿ ਸਰੋਜ ਮੈਡਮ, ਤੁਸੀਂ ਆਪਣੇ ਦਾਲ ਫੁਲਕੇ ਵਾਸਤੇ ਸੋਚਿਆ ਕਦੀ? ਮੈਂ ਕਿਹਾ ਨਹੀਂ ਸਰ, ਕਿ ਤੁਹਾਨੂੰ ਕਿਸੇ ਨੇ ਨਹੀਂ ਦੇਣਾ। ਉਹ ਮੈਂ ਉਹਨਾਂ ਸਰ ਨਾਲ ਬਹਿਸ ਬਣਾ, ਮੈਂ ਕੋਈ ਗੱਲ ਨਹੀਂ ਸਰ ਜੀ, ਕੀ ਪਤਾ ਇਹਨਾਂ ਦੇ ਪੈਰੇ ਤਲੇ ਸਾਨੂੰ ਸਭ ਕੁਝ ਮਿਲਿਆ। ਲੇਕਿਨ ਜੋ ਹੈ ਮੈਂ ਸਰ ਜੀ, ਮੈਂ ਉਹਨਾਂ ਬੱਚਿਆਂ ਦੀ, ਉਹਨਾਂ ਬਜ਼ੁਰਗਾਂ ਦੀ ਔਰ ਮੇਰੇ ਹਸਬੈਂਡ ਦੀ ਬਹੁਤ ਅੱਛੀ ਸੋਚ ਹੈ। ਬਹੁਤ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ। ਅਸੀਂ ਕਿਸੇ ਕੋਲੋਂ ਐ ਨਹੀਂ ਕਰਨਾ ਚਾਹੁੰਦੇ, ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ ਹਾਂ ਸਰ ਜੀ।
ਬਹੁਤ ਵਧੀਆ ਸੋਚ ਹੈ ਜੀ। ਤਾਂ ਇਸੇ ਤਰ੍ਹਾਂ ਦੇ ਨਾਲ ਖੁਸ਼ ਹੋ, ਜੋ ਜਿੱਦਾਂ ਵਾਹਿਗੁਰੂ ਨੇ ਰੱਖਿਆ ਉਸੇ ਤਰ੍ਹਾਂ ਨਾਲ ਰਹਿ ਰਹੇ ਹੋ?
ਸ਼ੁਕਰਾਨਾ ਕਰਦੇ ਹਾਂ ਜੀ। ਅਸੀਂ ਦਿਵਿਆਂਗ ਭੈਣ ਭਾਈਆਂ ਨੂੰ ਇਹੀ ਕਵਾਂਗੇ, ਕਦੇ ਹੌਸਲਾ ਨਾ ਛੱਡੋ, ਜ਼ਿੰਦਗੀ 'ਚ ਜ਼ਰੂਰ ਤੁਹਾਨੂੰ ਸਫਲਤਾ ਮਿਲੇਗੀ। ਕਹਿੰਦੇ ਆ ਨਾ, ਜੇ ਅੱਛੇ ਬੁਰੇ ਦਿਨ ਨਹੀਂ ਤਾਂ ਅੱਛੇ ਉਹ ਹੋਣਗੇ, ਆਉਣਗੇ ਨਾ ਜੀ।
ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ। ਹੁਣ ਜੇ ਆਪਾਂ ਦਿਵਿਆਂਗ ਹੈਗੇ ਆ ਨਾ, ਕੋਈ ਸਾਨੂੰ ਦਿਵਿਆਂਗ ਕਹਿੰਦਾ, ਦਿਵਿਆਂਗਤਾ ਕਿੱਥੋਂ ਪਨਪਦੀ ਹੈ? ਆਪਣੇ ਪਰਿਵਾਰ ਚੋਂ ਪਨਪਦੀ ਹੈ। ਮੈਂ ਤੁਹਾਨੂੰ ਛੋਟੀ ਜਿਹੀ ਹਿੰਟ ਦੇ ਦੇਣਾ, ਮਿਸਾਲ ਦੇ ਦੇਣਾ, ਬਾਕੀ ਤਾਂ ਬਹੁਤ ਵੱਡੀ ਗੱਲ ਹੈ। ਇੱਕ ਯਾਰ ਦੋਸਤ ਦੇ ਘਰ ਚਲਾ ਗਿਆ ਮੈਂ, ਨੋਰਮਲ ਸੀ ਉਹ ਬੰਦਾ। ਉਹ ਕੁਦਰਤੀ ਕਿਸੇ ਨੇ ਮਿਲਾਇਆ ਸੀ ਕਪੂਰਥਲੇ, ਤੇ ਉਹ ਬੰਦੇ ਦੇ ਘਰ ਚਲਾ ਗਿਆ ਤੇ ਮੈਂ ਉਹਨੂੰ ਜੀ ਜ਼ਿਆਦਾ ਨਹੀਂ ਸੀ ਜਾਣਦਾ। ਉਹ ਬੰਦਾ ਮੇਰੇ ਨਾਲ ਹੈਲਪ ਵਾਸਤੇ ਖੜਾ ਸੀ। ਉੱਥੇ ਜਾ ਕੇ ਗੁੜੀਆ ਬੈਠੀ ਸੀ, ਮੈਂਟਲੀ ਰਿਟਾਰਡਡ। ਮੈਂ ਵੇਖ ਕੇ ਪਛਾਣ ਗਿਆ ਵੀ ਜਿਸ ਨਾਲ ਗੁੜੀਆ ਬਲੀਵ ਕਰ ਰਹੀ ਸੀ। ਛੋਟੀ ਜਿਹੀ ਗੁੜੀਆ ਸੀ, ਜ਼ਿਆਦਾ ਜ਼ਿਆਦਾ 7-8 ਸਾਲ ਦੀ ਹੋਏਗੀ, ਉਹ ਬੈਠੀ ਸੀ। ਤੇ ਮੇਰੇ ਜਾਂਦੇ ਹੀ ਉਹਨਾਂ ਨੂੰ, "ਜਾ ਬੇਟੇ ਅੰਦਰ ਜਾ।" ਹੈਂ, ਉਹ ਹੱਸ ਕੇ ਮਿਲੀ ਹੈ, ਇੰਜ ਜਿਵੇਂ ਉਹਨੇ ਜਿਵੇਂ ਬੱਚਾ ਕਰਦਾ ਹੈਗਾ, ਮੈਂਟਲੀ ਰਿਟਾਰਡਡ, ਇੰਜ ਉਹ ਕੀਤਾ ਹੈਗਾ, ਹੈਂ, ਤੇ ਉਹਨੇ ਉਹਨਾਂ ਨੂੰ ਦੁਤਕਾਰ ਕੇ ਬੱਚੇ ਮਚਾ ਦਿੱਤਾ। ਮੈਨੂੰ ਬੜਾ ਮਹਿਸੂਸ ਹੋਇਆ ਵੀ ਉਹ ਸਾਡੇ ਵਰਗੀ ਹੈ। ਇਹ ਚੀਜ਼ਾਂ ਬਚਪਨ 'ਚ ਹਰ ਯਾਨੀ ਕਿ ਪੇਰੈਂਟਸ ਨੂੰ ਇਹ ਮਹਿਸੂਸ ਹੁੰਦਾ ਵੀ ਸਾਡੇ ਵਾਸਤੇ ਕੋਈ ਕਿਤੇ ਪਰਸਨੈਲਿਟੀ ਡਾਊਨ ਪਈ ਹੁੰਦੀ ਹੈ ਸਾਡੀ ਜਾਂ ਦਿਵਿਆਂਗ ਨਾਲ ਜਾਂ ਕੁਝ, ਲੇਕਿਨ ਬਾਹਰੋਂ ਸਾਨੂੰ ਪਿਆਰ ਮਿਲਦਾ ਹੈ।
ਲੇਕਿਨ ਬਾਹਰੋਂ ਸਰ
ਸਰ, ਦਿਵਿਆਂਗਤਾ ਇੱਥੋਂ ਹੀ ਪਨਪਦੀ ਹੈ। ਜੇ ਕੋਈ ਸਾਨੂੰ ਲੰਗੜਾ ਕਵੇ ਜਾਂ ਕੁਛ ਕਵੇ, ਉਹ ਚੀਜ਼ਾਂ ਪਹਿਲੇ ਘਰੋਂ ਉੱਠੀਆਂ ਨੇ ਤਦ ਹੀ ਬਾਹਰ ਗਈਆਂ ਨੇ।
ਮਤਲਬ ਹੁਣ ਤੁਸੀਂ ਖੁਸ਼ ਹੋ ਗੁਰੂ ਨਗਰੀ 'ਚ ਜਿਸ ਤਰ੍ਹਾਂ ਦੇ ਨਾਲ ਤੁਹਾਨੂੰ?
ਬਹੁਤ ਖੁਸ਼ ਹੈਗੇ ਆ। ਗੁਰੂ ਨਗਰੀ ਦੇ ਵਿੱਚ ਆ, ਪਰਮਾਤਮਾ ਦੀ ਓਟ ਦੇ ਥੱਲੇ ਹੈਗੇ ਆ। ਠੀਕ ਹੈ, ਕਿਰਤਮਾਈ ਕਰ ਰਹੇ ਆ, ਕਮਾ ਰਹੇ ਆ, ਖਾ ਰਹੇ ਆ, ਜੋ ਮਾਲਕ ਜੀ ਨੇ ਹਾਂਜੀ, ਹਾਂਜੀ, ਆਪਣੀ ਵਾਈਫ ਤੋਂ, ਆਪਣੀ ਜ਼ਿੰਦਗੀ ਤੋਂ ਵੀ ਸੰਤੁਸ਼ਟ ਹਾਂ ਸਰ ਜੀ।
ਦਾ ਸਾਥ ਹੈ।
ਜੋ ਜਿੰਨੇ ਸਰ ਬਹੁਤ ਅੱਛੇ हैं ਸਰ। ਇੱਕ
ਲਾਸਟ ਸਵਾਲ ਹੈ ਕਿ ਜਿਹੜਾ ਤੁਹਾਨੂੰ ਹੈਲਮਟ ਦਿੱਤਾ ਗਿਆ, ਕਿੰਨਾ ਕੁ ਵਧੀਆ ਲੱਗਾ ਤੁਹਾਨੂੰ ਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਤੁਹਾਡੀ
ਇਹ ਜਿੰਦੀ ਸਰ ਜੀ ਨੇ ਮੈਨੂੰ ਉੱਥੇ ਮਿਲੇ ਨੇ, ਇਹਨਾਂ ਮੇਰੀ ਮਜਬੂਰੀ ਸਮਝੀ। ਮੇਰੀ ਮਜਬੂਰੀ ਸੀ ਕਿਉਂਕਿ ਮੈਂ ਹੈਲਮਟ, ਵੇਖੋ, ਮੇਰੇ ਯਾਰ ਦੋਸਤ ਸੀ, ਜਦੋਂ ਆਇਆ ਮੈਂ ਇੱਥੋਂ, ਮੇਰੇ ਕੋਲ ਹੈਲਮਟ ਵਾਲੀ ਦਿੱਕਤ ਸੀ, ਮੈਂ ਜੇ ਖਰੀਦ ਨਹੀਂ ਪਾਇਆ ਤੇ ਆਪਣਾ ਉਹਦੇ ਪਿਆ ਸੀ ਐਕਸਟਰਾ, ਉਹ ਚੁੱਕ ਕੇ ਮੈਂ ਆਪਣਾ, ਮੈਂ ਕਿਹਾ, ਯਾਰ, ਮੈਨੂੰ ਕੁਝ ਦਿਨ ਵਾਸਤੇ ਚਾਹੀਦਾ ਹੈਗਾ, ਉਹਨੇ ਮੈਨੂੰ ਹੈਲਮਟ ਦੇ ਦਿੱਤਾ। ਉਹ ਕੁਦਰਤੀ ਦੇਖਿਆ ਕਿ ਸਰ ਜੀ ਮੇਰੇ ਤੇ ਨਿਗਾਹ ਪੈ ਗਈ। ਹੁਣ ਹੈਲਮਟ ਸੀ, ਮੈਂ ਤੇ ਹੈਲਮਟ ਦੇ ਹਿਸਾਬ ਨਾਲ ਹੀ ਪਾਉਂਦਾ ਸਾਂ, ਬੰਨ੍ਹ ਕੇ ਰੱਖਦਾ ਸਾਂ। ਤੇ ਇਹਨਾਂ ਆਪਣਾ ਪਛਾਣ ਲਿਆ ਹੈ, ਕਹਿਣ ਲੱਗੇ, "ਰੁਕੋ ਜੀ, ਹੈਲਮਟ ਵਧੀਆ ਹੈ।" ਮੈਂ ਕਿਹਾ, "ਜੀ ਹੈਲਮਟ ਸਰ, ਹਾਂਜੀ ਠੀਕ ਹੈ।" ਤੇ ਕਹਿਣ ਲੱਗੇ ਵੀ ਆਪਣਾ ਇਹਨਾਂ ਪਕੜ ਕੇ ਜ਼ਮੀਨ ਤੇ ਮਾਰਿਆ। ਮੈਂ ਕਿਹਾ, "ਸਰ, ਤੁਸੀਂ ਮੇਰਾ ਹੈਲਮਟ ਤੋੜ ਦਿੱਤਾ।" ਤੇ ਕਹਿੰਦੇ, ਫਿਰ ਇਹਨਾਂ ਦੱਸਿਆ ਵੀ ਹੈਲਮਟ ਦੇ ਵੇਖੋ ਕਿ ਟੁਕੜੇ ਕਿੰਨੇ ਹੋਏ ਨੇ। ਜਦਕਿ ਮੈਨੂੰ ਤੇ ਉਸ ਹਿਸਾਬ ਨਾਲ ਚੱਲਣ ਡਿਆ ਸੀ, ਮੈਂ ਇੰਨਾ ਗੌਰ ਕੇ ਇਹ ਚੀਜ਼ ਤੇ ਕੀਤਾ ਨਹੀਂ ਉਸ ਟਾਈਮ। ਫਿਰ ਇਹਨਾਂ ਹੈਲਮਟ ਦਿੱਤਾ ਸਰ, ਮੈਨੂੰ ਖੁਸ਼ੀ ਹੋਈ ਕਿਉਂਕਿ ਮੈਂ ਵੀ ਜ਼ੋਮੈਟੋ ਦੇ ਲੋਕਾਂ ਨੂੰ ਵੇਖ ਕੇ ਜ਼ੋਮੈਟੋ ਦੇ ਡਿਲੀਵਰੀ ਉਹ ਕੀਤਾ ਸੀ, ਆਰਡਰ ਕੀਤਾ ਸੀ, ਲੇਕਿਨ ਮੇਰਾ ਹੈਲਮਟ ਆਇਆ ਨਹੀਂ ਸੀ।
ਜੀ।
ਹਾਂਜੀ।
ਤਾਂ ਹੁਣ ਵਧੀਆ ਲੱਗਦਾ ਇਸ ਤਰ੍ਹਾਂ ਦੇ ਨਾਲ ਜਿੱਦਾਂ ਤੁਸੀਂ ਕੰਮ ਕਰ ਰਹੇ ਹੋ, ਤਾਂ ਗੁਰੂ ਸਾਹਿਬ ਦੇ ਭਾਣੇ ਦੇ ਵਿੱਚੋਂ ਵਧੀਆ ਮੰਨਦੇ ਹੋ, ਗੁਰੂ ਸਾਹਿਬ ਨੇ ਆਸ਼ੀਰਵਾਦ ਬਣਾ ਕੇ ਰੱਖਿਆ ਤਾਂ?
ਸਰ ਜੀ, ਆਪਣੇ ਓਟ ਦੇ ਥੱਲੇ ਲੈ ਲਿਆ, ਮੈਂ ਕਹਿੰਦਾ ਸਾਨੂੰ ਰੱਬ ਮਿਲ ਗਿਆ। ਹਾਂਜੀ।
ਤਾਂ ਇਹ ਤਸਵੀਰ ਜਿਹੜੀ ਲਗਾਤਾਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਜਿੱਥੇ ਕਿ ਗੁਰੂ ਨਗਰੀ ਕੀ, ਪੰਜਾਬ ਕੀ, ਪੂਰੇ ਭਾਰਤ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਿਹੜੇ ਲੋਕ ਇਸ ਤਰ੍ਹਾਂ ਦੇ ਨਾਲ ਘਟਨਾ ਤੋਂ ਬਾਅਦ ਜਦੋਂ ਰੱਬ ਵੱਲੋਂ ਕਈ ਵਾਰ ਵੱਡੀ ਮਾਰ ਵੱਜਦੀ ਹੈ ਤਾਂ ਆਪਣਾ ਹੌਸਲਾ ਜਿਹੜਾ ਢਾਹ ਲੈਂਦੇ ਨੇ, ਗਾਂਹ ਵਧਣ ਦੀ ਸੋਚ ਜਿਹੜੀ ਆ ਗਵਾ ਲੈਂਦੇ ਨੇ, ਤਾਂ ਉਹਨਾਂ ਲਈ ਇੱਕ ਮਿਸਾਲ ਹੈ ਇਹ ਸਰੋਜ ਰਾਣੀ ਜੀ, ਤਾਂ ਉਹਨਾਂ ਦੇ ਨਾਲ ਉਹਨਾਂ ਦੇ ਹਸਬੈਂਡ ਕਿ ਆਪਣੀ ਕਿਰਤ ਕਰ ਰਹੇ ਨੇ, ਆਪਣਾ ਘਰ ਚਲਾ ਰਹੇ ਨੇ ਤੇ ਰੱਬ ਦੇ ਨਾਲ ਰੱਬ ਦੇ ਭਾਣੇ 'ਚ ਨੇ। ਰੱਬ ਇਹ ਕਹਿ ਰਹੇ ਨੇ ਕਿ ਗੁਰੂ ਨਗਰੀ ਖਾਸ ਤੌਰ ਦੇ ਉੱਤੇ ਕਿ ਬੜੀ ਵੱਡੀ ਗੱਲ ਹੈ ਕਹਿਣਾ ਉਹਨਾਂ ਦਾ ਕਿ ਗੁਰੂ ਨਗਰੀ ਰਾਸ ਆ ਗਈ ਆ। ਤਾਂ ਇਹ ਚੀਜ਼ ਜ਼ਰੂਰ ਅਸੀਂ ਚਾਹਾਂਗੇ ਕਿ ਜਿਹੜੇ ਹੋਰ ਵੀ ਵੀਰ ਹੈਗੇ ਨੇ, ਤਾਂ ਜ਼ਰੂਰ ਅਸੀਂ ਵੀ ਆਸ ਕਰਦੇ ਹਾਂ ਕਿ ਇਹਨਾਂ ਦੇ ਵਾਂਗੂ ਇਹਨਾਂ ਤੋਂ ਜ਼ਰੂਰ ਸਿੱਖੋ, ਤਾਂ ਅੱਗੇ ਵੱਧ ਕੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਜੋ ਸਮੇਂ ਦੇ ਵਿੱਚ ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਵੀ ਇੱਕ ਭਲੇ ਦੀ ਗੱਲ ਕਹਿ ਸਕਦੇ ਹਾਂ ਕਿ ਪਰਿਵਾਰ ਨੂੰ, ਦੋਨਾਂ ਜੀਆਂ ਨੂੰ ਜਿਹੜਾ ਇੱਕ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਹੌਸਲਾ ਬਣੇ ਨੇ ਦਲਜੀਤ ਸਿੰਘ ਜੀ। ਤਾਂ ਆਪਾਂ ਵੀ ਇਹੀ ਆਸ ਕਰਦੇ ਹਾਂ ਕਿ ਹੋਰ ਵੀ ਜਿਹੜੇ ਵੀਰ ਭਰਾ ਇਹੋ ਜਿਹੇ ਹੈਗੇ ਨੇ ਤਾਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਇਸੇ ਤਰ੍ਹਾਂ ਦੇ ਨਾਲ ਹੌਸਲਾ ਬਣ ਕੇ ਚੱਲੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਵੀਰ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਨਾਲ ਅਪਾਹਿਜ ਨਾ ਸਮਝੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।